ਇਹਨਾਂ ਦਾ ਕੋਈ ਕੁੜੀ ਦਾ ਹੀ ਚੱਕਰ ਹੈ ਜੀ। ਇਹ ਦੋ ਬੱਚੇ ਰਾਤ ਨੂੰ ਫਰਾਰ ਹੋ ਜਾਂਦੇ ਨੇ ਜੀ। ਉਸ ਤੋਂ ਮੁੜ ਕੇ ਜੀ ਸਾਨੂੰ ਅੱਜ ਦੇ ਦਿਨ ਤੱਕ ਨਹੀਂ ਕੋਈ ਪਤਾ ਲੱਗਾ ਜੀ ਬਈ ਇਹ ਬੱਚੇ ਸਾਡੇ ਮਾਰਤੇ ਨੇ ਕਿ ਜਾਂ ਕਿਤੇ ਇਹਨਾਂ ਨੇ ਕਿਤੇ ਸੁੱਟਤੇ ਨੇ ਜਾਂ ਕੋਈ ਹੋਇਆ ਕੋਈ ਨਹੀਂ ਹੋਇਆ ਜੀ। ਜਦੋਂ ਮੁੰਡੇ ਉੱਥੋਂ ਕਲਬਾਣੂ ਤੋਂ ਨਿਕਲਦੇ ਨੇ ਜੀ, ਪਿੱਛੇ ਇਹਨਾਂ ਨੇ ਆਪ ਆਖਿਆ ਵੀ ਅਸੀਂ ਗੱਡੀ ਲਾਈ ਹੈ, ਵੀ ਪਿੱਛੇ ਅਸੀਂ ਗੱਡੀ ਲਾਈ ਹੈ, ਵੀ ਸਾਡੀ ਰਸਤੇ 'ਚ ਗੱਡੀ ਖੁੱਭ ਜਾਂਦੀ ਹੈ। ਸਾਡੇ ਬੰਦੇ ਜਾ ਕੇ ਉੱਥੇ ਜਾਣਕਾਰੀ ਕਰਦੇ ਨੇ, ਉੱਥੇ ਕੋਈ ਕਿਸੇ ਦੀ ਗੱਡੀ ਨਹੀਂ ਖੁੱਭੀ ਹੋਈ ਜੀ। ਗਵਾਂਢੀ ਸੀ ਉੱਥੇ ਪਿੰਡ ਦਾ, ਉਹਨਾਂ ਦਾ ਡੇਰਾ ਹੈ ਕੋਲ, ਉਹ ਕਹਿੰਦਾ ਰਾਤ ਨੂੰ ਅਸੀਂ ਬਹੁਤ ਇੱਥੋਂ ਚੀਕਾਂ ਸੁਣੀਆਂ, ਕਹਿੰਦਾ ਬੱਚਿਆਂ ਦੀਆਂ।
ਕੁੜੀ ਦੀ ਗੱਲ ਕਰ ਰਹੇ ਹੋ, ਕਲਵਾਣੂ ਪਿੰਡ ਦੀ ਕੁੜੀ ਹੈ, ਕੀ ਉਹ ਕੁੜੀ ਵੀ ਘਰੋਂ ਗਾਇਬ ਹੈ?
ਹਾਂਜੀ, ਉਹ ਕੁੜੀ ਵੀ ਗਾਇਬ ਹੈ, ਕੁੜੀ ਵੀ ਹੈ ਨਹੀਂ ਜੀ।
ਭਾਖੜਾ ਨਹਿਰ ਦੇ ਵਿੱਚੋਂ ਤੁਹਾਡੇ ਬੇਟੇ ਦਾ ਮੋਬਾਈਲ ਹੈ ਜਿਹੜਾ ਉੱਥੋਂ ਮਿਲਦਾ?
ਹਾਂ, ਉੱਥੋਂ ਮਿਲਦਾ ਜੀ ਮੋਬਾਈਲ ਤੇ ਮੋਟਰਸਾਈਕਲ ਸਾਡਾ ਉੱਥੋਂ ਮਿਲਦਾ ਜੀ, ਗੋਤੇਖੋਰਾਂ ਨੇ ਕੱਢ ਕੇ ਦਿੱਤਾ ਜੀ।
ਤੁਹਾਨੂੰ ਕੀ ਲੱਗਦਾ ਬਾਈ ਕਿ ਫਿਰ ਜਦੋਂ ਬੋਡੀਆਂ ਨਹਿਰ ਦੇ ਵਿੱਚ ਵੀ ਨਹੀਂ ਮਿਲਦੀਆਂ, ਮੋਟਰਸਾਈਕਲ ਮਿਲ ਜਾਂਦੇ ਨੇ ਤੇ ਮੋਬਾਈਲ ਉਹਨਾਂ ਦਾ ਮਿਲ ਜਾਂਦਾ, ਫਿਰ ਤੁਹਾਡਾ ਸ਼ੱਕ ਕਿੱਥੇ?
ਸਾਨੂੰ ਸ਼ੱਕ ਐਂ ਲੱਗਦਾ ਜੀ ਪੱਕਾ ਬੰਦੇ ਮਾਰਤੇ ਨੇ ਜੀ, ਮੁੰਡੇ ਜਿੰਦਾ ਨਹੀਂ ਹੈਗੇ ਜੀ, ਜਿਵੇਂ ਸਾਨੂੰ ਇਹ ਨਾ ਪੂਰਾ ਵਿਸ਼ਵਾਸ ਹੈ। 1.5 ਮਹੀਨਾ ਹੋ ਗਿਆ ਜੀ।
ਸਤਿ ਸ਼੍ਰੀ ਅਕਾਲ, Awaaz Panjab TV ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਪਾਤੜਾਂ ਦੇ ਅਧੀਨ ਪੈਂਦੇ ਪਿੰਡ ਡਰੌਲੀ ਤੋਂ ਇੱਕ ਖਬਰ ਸਾਹਮਣੇ ਆਉਂਦੀ ਹੈ ਕਿ ਉਹਨਾਂ ਦੇ ਪਿੰਡ ਦੇ ਦੋ ਮੁੰਡੇ ਜੋ ਕਿ ਪਿਛਲੇ ਕਈ ਦਿਨਾਂ ਤੋਂ ਗਾਇਬ ਨੇ, ਘਰ ਦੇ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਘਰ ਦੇ ਕਹਿੰਦੇ ਨੇ ਕਿ ਨਾ ਤਾਂ ਪੁਲਿਸ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਕਰ ਰਹੀ ਹੈ ਤੇ ਨਾ ਹੀ ਸਾਨੂੰ ਮੁੰਡਿਆਂ ਦਾ ਕੋਈ ਸੁਰਾਗ ਹੈ ਜਿਹੜਾ ਮਿਲ ਰਿਹਾ ਹੈ। ਹੁਣ ਘਰ ਦੇ ਇਸ ਮਾਮਲੇ ਦੇ ਵਿੱਚ ਸ਼ੱਕ ਪਿਆਰ ਇਸ਼ਕ ਦੇ ਮਾਮਲੇ ਦਾ ਜਤਾ ਰਹੇ ਨੇ ਕਿ ਸਾਡੇ ਮੁੰਡੇ ਨੇ ਜਿਹੜੇ ਉਹ ਕਿਸੇ ਹੋਰ ਪਿੰਡ ਦੀ ਕੁੜੀ ਦੇ ਨਾਲ ਜਿਹੜੇ ਕਿ ਕਹਿ ਦਈਏ ਫਰਾਰ ਹੋ ਗਏ, ਬੱਚੇ ਨੇ ਜਿਹੜੇ ਉਹ ਗਲਤੀ ਕਰ ਬੈਠਦੇ ਨੇ, ਪਰ ਅਸਲ ਦੇ ਵਿੱਚ ਉਹਨਾਂ ਦਾ ਕੋਈ ਸੁਰਾਗ ਹੈ ਜਿਹੜਾ ਕੁੜੀ ਵਾਲਿਆਂ ਪਾਸੋਂ ਵੀ ਨਹੀਂ ਮਿਲ ਰਿਹਾ। ਸੋ ਅਸਲ 'ਚ ਮਾਮਲਾ ਕੀ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਬਾਈ ਦੇ ਜਿਹੜੇ ਮੁੰਡਾ ਗਾਇਬ ਆ ਉਹਦੇ ਪਿਤਾ ਜੀ ਮੌਜੂਦ ਨੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਇਹ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਬਾਈ ਜੀ, ਮਾਮਲਾ ਕੀ ਹੈ ਪੂਰਾ ਜੀ?
ਬਾਈ ਜੀ, ਮਾਮਲਾ ਇਹ ਹੈ, ਇਹਨਾਂ ਦਾ ਕੋਈ ਕੁੜੀ ਦਾ ਹੀ ਚੱਕਰ ਹੈ ਜੀ। ਇਹ ਦੋ ਬੱਚੇ ਰਾਤ ਨੂੰ ਫਰਾਰ ਹੋ ਜਾਂਦੇ ਨੇ ਜੀ।
ਕਿਹੜੀ ਤਰੀਕ ਨੂੰ?
ਇਹ ਜੀ 29/7 ਨੂੰ ਜੀ।
ਠੀਕ ਹੈ।
29/7 ਨੂੰ ਜੀ ਫਰਾਰ ਹੁੰਦੇ ਨੇ। ਉਸ ਤੋਂ ਮੁੜ ਕੇ ਜੀ ਸਾਨੂੰ ਅੱਜ ਦੇ ਦਿਨ ਤੱਕ ਨਹੀਂ ਕੋਈ ਪਤਾ ਲੱਗਾ ਜੀ ਬਈ ਇਹ ਬੱਚੇ ਸਾਡੇ ਮਾਰਤੇ ਨੇ ਕਿ ਜਾਂ ਕਿਤੇ ਇਹਨਾਂ ਨੇ ਕਿਤੇ ਸੁੱਟਤੇ ਨੇ ਜਾਂ ਕੋਈ ਹੋਇਆ ਕੋਈ ਨਹੀਂ ਹੋਇਆ ਜੀ। ਸਾਨੂੰ ਅੱਜ ਤੱਕ ਇਸ ਗੱਲ ਦਾ ਕੋਈ ਜਾਣਕਾਰੀ ਨਹੀਂ ਮਿਲੀ। ਪੁਲਿਸ ਪ੍ਰਸ਼ਾਸਨ ਕੋਲ ਜਾ ਜਾ ਕੇ ਅਸੀਂ ਅੱਕ ਚੁੱਕੇ ਹਾਂ। ਸਾਡਾ ਨਾਲ ਕਿਸੇ ਨੇ ਅੱਜ ਤੱਕ ਕੇਸ ਹੀ ਦਰਜ ਕਰਿਆ ਜੀ। ਦੋ ਵਾਰ ਧਰਨਾ ਲਾਤਾ ਏ। ਇੱਕ ਵਾਰ ਪਹਿਲਾਂ ਧਰਨਾ ਅਸੀਂ ਬਹੁਤ ਜ਼ੋਰ ਨਾਲ ਲਾਇਆ ਜੀ, ਪ੍ਰਸ਼ਾਸਨ ਸਾਡੀ ਜਮੀ ਨਹੀਂ ਸੁਣ ਰਹੀ ਸੀ। ਹੁਣ ਸਾਡਾ ਫਿਰ ਪ੍ਰਸ਼ਾਸਨ ਨੇ ਅਸੀਂ ਧਰਨਾ ਲਾਇਆ ਏ, ਜਿਹਦੇ ਕਰਕੇ ਸਾਡੀ FR ਕੱਟੀ ਗਈ ਹੈ ਜੀ। ਉਹ ਵੀ ਬੜੀ ਮੁਸ਼ਕਲ ਨਾਲ ਅਸੀਂ FR ਕਟਵਾਈ ਹੈ। ਅਜੇ ਵੀ ਉਸ ਅਜੇ ਗੱਲ ਦਾ ਕੋਈ ਅਜੇ ਨਿਤਰਾਣੀ ਕਾਰੋਬਾਰ ਨਹੀਂ ਹੋਇਆ ਕੋਈ ਵੀ ਗੱਲ ਦਾ ਕੋਈ ਜੀ।
ਹਾਂਜੀ।
ਤੇ ਬਾਈ ਜੀ, ਜਿਹੜੇ ਤੁਹਾਡੇ ਬੱਚੇ ਨੇ, ਤੁਹਾਡਾ ਇੱਕ ਮੁੰਡਾ?
ਮੇਰਾ ਇੱਕ ਮੁੰਡਾ ਹੈ।
ਇੱਕ ਮੁੰਡਾ, ਇੱਕ ਇਹਨਾਂ ਦਾ ਮੁੰਡਾ, ਮਤਲਬ ਤੁਹਾਡਾ ਭਤੀਜਾ ਹੀ ਹੈ।
ਭਤੀਜਾ। ਹਾਂਜੀ।
ਤੇ ਬਾਈ ਜੀ, ਮੁੰਡੇ ਕੰਮਕਾਰ ਕੀ ਕਰਦੇ ਸੀ?
ਮੁੰਡਾ ਮੇਰਾ ਜੀ ਕਰਦਾ ਸੀ ਡੈਂਟਰ ਪੈਂਟ ਦਾ ਕੰਮ ਪਾਤੜਾਂ ਜੀ। ਇਹਦਾ ਮੁੰਡਾ ਟਾਇਰਾਂ ਵਾਲੀ ਦੁਕਾਨ ਤੇ ਲੱਗਾ ਸੀ, ਉਹ ਵੀ ਪਾਤੜਾਂ ਹੀ ਜੀ। ਹਾਂਜੀ।
ਤੇ ਤੁਹਾਨੂੰ ਫਿਰ ਕੀ ਸ਼ੱਕ ਕੀ ਹੈ ਵੀ ਇਹ ਮੁੰਡੇ ਗਏ ਕਿੱਥੇ, ਕੀ ਸ਼ੱਕ?
ਮੁੰਡੇ ਜੀ ਸ਼ੱਕ ਇਹ ਕਰਕੇ ਸਾਨੂੰ ਹੋਇਆ ਜੀ, ਜਦੋਂ ਮੁੰਡੇ ਉੱਥੋਂ ਕਲਬਾਣੂ ਤੋਂ ਨਿਕਲਦੇ ਨੇ ਜੀ, ਪਿੱਛੇ ਇਹਨਾਂ ਨੇ ਆਪ ਆਖਿਆ ਵੀ ਅਸੀਂ ਗੱਡੀ ਲਾਈ ਹੈ, ਵੀ ਪਿੱਛੇ ਅਸੀਂ ਗੱਡੀ ਲਾਈ ਹੈ, ਵੀ ਸਾਡੀ ਰਸਤੇ 'ਚ ਗੱਡੀ ਖੁੱਭ ਜਾਂਦੀ ਹੈ। ਸਾਡੇ ਬੰਦੇ ਜਾ ਕੇ ਉੱਥੇ ਜਾਣਕਾਰੀ ਕਰਦੇ ਨੇ, ਉੱਥੇ ਕੋਈ ਕਿਸੇ ਦੀ ਗੱਡੀ ਨਹੀਂ ਖੁੱਭੀ ਹੋਈ ਜੀ। ਫਿਰ ਜਦੋਂ ਅੱਗੇ ਆ ਕੇ ਦੇਖਦੇ ਨੇ, ਉਹ 'ਚ ਆ ਕੇ ਮੋਟਰਸਾਈਕਲ ਜੀ ਉੱਥੇ ਮਿਲਦਾ ਹੈ। ਉਸ ਤੋਂ ਮੁੜ ਕੇ ਫਿਰ ਅਸੀਂ ਲੋਕੇਸ਼ਨਾਂ ਵੀ ਕਢਾਈਆਂ ਜੀ ਉਹਦੀਆਂ ਮੋਬਾਈਲ ਦੀਆਂ, ਉਹ ਵੀ ਲੋਕੇਸ਼ਨਾਂ ਉੱਥੇ ਹੀ ਬੰਦ ਹੋ ਜਾਣ ਜੀ। ਅੱਗੇ ਕੋਈ ਵੀ ਨਹੀਂ ਕਿਤੇ ਲੋਕੇਸ਼ਨ ਨਹੀਂ ਗਈ ਜੀ ਮੋਬਾਈਲ ਦੀ ਕਿਤੇ ਵੀ। ਉਸ ਤੋਂ ਮੁੜ ਕੇ ਸਾਨੂੰ ਸ਼ੱਕ ਦੇ ਦੌਰੇ ਤੇ ਅਸੀਂ ਜੀ ਉਸ ਤੋਂ ਮੁੜ ਕੇ ਗੋਤੇਖੋਰ ਉਹ ਦੂਜਾ ਭਾਖੜਾ ਤੇ ਅਸੀਂ ਜੀ ਗੋਤੇਖੋਰ ਬੁਲਾਏ ਨੇ। ਜਦੋਂ ਗੋਤੇਖੋਰ ਬੁਲਾਏ ਨੇ, ਅਸੀਂ ਇਹਨਾਂ ਦੇ ਕਲਬਾਣੂ ਦੇ ਪਿੰਡ ਤੋਂ ਅਸੀਂ ਸ਼ੁਰੂ ਕਰਿਆ ਜੀ ਗੋਤੇਖੋਰ ਵਾੜ ਕੇ। ਜਦੋਂ ਅਸੀਂ ਸਾਡੇ ਪਿੰਡ ਵਾਲੇ ਭਾਖੜਾ ਤੇ ਆਏ ਨੇ ਜੀ, ਉੱਥੋਂ ਮੋਬਾਈਲ ਮੁੰਡਿਆਂ ਦਾ ਤੇ ਮੋਟਰਸਾਈਕਲ ਸਾਨੂੰ ਬਰਾਮਦ ਹੁੰਦਾ ਜੀ ਉਹ 'ਚ ਭਾਖੜਾ ਨਹਿਰ ਚੋਂ।
ਅੱਛਾ, ਭਾਖੜਾ ਨਹਿਰ ਦੇ ਵਿੱਚੋਂ ਤੁਹਾਡੇ ਬੇਟੇ ਦਾ ਮੋਬਾਈਲ ਹੈ ਜਿਹੜਾ ਉੱਥੋਂ ਮਿਲਦਾ?
ਹਾਂ, ਉੱਥੋਂ ਮਿਲਦਾ ਜੀ ਮੋਬਾਈਲ ਤੇ ਮੋਟਰਸਾਈਕਲ ਸਾਡਾ ਉੱਥੋਂ ਮਿਲਦਾ ਜੀ, ਗੋਤੇਖੋਰਾਂ ਨੇ ਕੱਢ ਕੇ ਦਿੱਤਾ ਜੀ। ਹਾਂਜੀ।
ਫਿਰ ਤੁਹਾਨੂੰ ਕੀ ਲੱਗਦਾ ਹੁਣ ਵੀ ਸ਼ੱਕ?
ਸਾਨੂੰ ਸ਼ੱਕ ਐਂ ਲੱਗਦਾ ਜੀ ਪੱਕਾ ਬੰਦੇ ਮਾਰਤੇ ਨੇ ਜੀ ਮੁੰਡੇ, ਮੁੰਡੇ ਜਿੰਦਾ ਨਹੀਂ ਹੈਗੇ ਜੀ, ਜਿਵੇਂ ਸਾਨੂੰ ਇਹ ਨਾ ਪੂਰਾ ਵਿਸ਼ਵਾਸ ਹੈ ਜੀ।
ਨਹੀਂ, ਜੇਕਰ ਭਾਖੜਾ ਨਹਿਰ ਦੇ ਵਿੱਚੋਂ ਤੁਸੀਂ ਦੱਸ ਰਹੇ ਹੋ ਵੀ ਮੋਬਾਈਲ ਮਿਲ ਗਿਆ, ਮੋਟਰਸਾਈਕਲ ਮਿਲ ਗਿਆ, ਤਾਂ ਫਿਰ ਮੁੰਡਿਆਂ ਦੀ ਬਾਡੀਜ਼ ਵੀ ਤਾਂ ਉੱਥੋਂ ਹੀ ਮਿਲਣੀਆਂ ਸੀ।
ਡੇਢ ਮਹੀਨਾ ਹੋ ਗਿਆ ਜੀ। ਉੱਥੇ ਬੋਡੀ ਨਹੀਂ ਹੈਗੀ ਜੀ, ਉੱਥੇ ਵੀ ਨਾ ਗੋਤੇਖੋਰ ਜਦੋਂ ਆਏ ਨੇ, ਹਾਂਜੀ, ਤੇ ਗੋਤੇਖੋਰਾਂ ਨੂੰ ਅਸੀਂ ਜਦੋਂ ਵਾੜਿਆ ਹੈ, ਪਹਿਲੇ ਦਿਨ ਤੋਂ ਉਹਨਾਂ ਨੇ ਆਖਿਆ ਵੀ ਤਿੰਨ ਬੋਰੀਆਂ ਚ ਪਈਆਂ ਨੇ। ਉਸ ਤੋਂ ਬਾਅਦ ਚ ਗੋਤੇਖੋਰਾਂ ਨੇ ਵੀ ਸਾਨੂੰ ਨਹੀਂ ਦੱਸਿਆ ਜੀ ਕੋਈ ਵੀ। ਹਾਂਜੀ, ਉਹ ਚ ਦੁਬਾਰਾ ਫਿਰ ਗੋਤੇਖੋਰ ਵਾੜੇ ਨੇ, ਫਿਰ ਵੀ ਉਹਨਾਂ ਨੇ ਕੋਈ ਸਾਨੂੰ ਨਹੀਂ ਦੱਸਿਆ ਕੁਝ ਵੀ ਜੀ।
ਵੀ ਥੱਲੇ ਕੁਛ ਨਹੀਂ?
ਕੁਝ ਨਹੀਂ ਹੈਗਾ ਜੀ।
ਪਹਿਲਾਂ ਕਹਿੰਦੇ ਸੀ ਤਿੰਨ
ਪਹਿਲਾਂ ਕਹਿੰਦੇ, ਹਾਂਜੀ, ਪਹਿਲਾਂ ਕਹਿੰਦੇ ਤਿੰਨ ਬੋਰੀਆਂ ਪਈਆਂ ਨੇ ਥੱਲੇ ਜੀ ਸ਼ੱਕ ਦੇ, ਹਾਂਜੀ, ਸ਼ੱਕ ਦੇ ਆਧਾਰ ਤੇ। ਫਿਰ ਬਾਅਦ ਜਦੋਂ ਵਾੜੇ ਨੇ, ਫਿਰ ਉਸ ਤੋਂ ਬਾਅਦ ਚ ਕੋਈ ਵੀ ਨਹੀਂ ਦੱਸਿਆ ਜੀ ਉਹਨਾਂ ਨੇ।
ਤੁਹਾਨੂੰ ਕੀ ਲੱਗਦਾ ਬਾਈ ਕਿ ਫਿਰ ਜਦੋਂ ਬੋਡੀਆਂ ਨਹਿਰ ਦੇ ਵਿੱਚ ਵੀ ਨਹੀਂ ਮਿਲਦੀਆਂ, ਮੋਟਰਸਾਈਕਲ ਮਿਲ ਜਾਂਦੇ ਨੇ ਤੇ ਮੋਬਾਈਲ ਉਹਨਾਂ ਦਾ ਮਿਲ ਜਾਂਦਾ ਹੈ, ਫਿਰ ਤੁਹਾਡਾ ਸ਼ੱਕ ਕਿੱਥੇ ਜਾਂਦਾ ਹੈ?
ਫਿਰ ਸਾਡਾ ਤੇ ਇਹੀ ਸ਼ੱਕ ਜਾਂਦਾ ਵੀ ਕਿਤੇ ਬੱਚੇ ਮਰ ਗਏ, ਮਾਰੇ ਗਏ ਨੇ ਸਾਡਾ, ਵੀ ਸਾਨੂੰ ਇਹ ਨਹੀਂ ਪਤਾ ਹੁਣ ਉਹ ਜਦੋਂ ਕਹਿੰਦੇ ਹਨ ਸਾਨੂੰ ਨਹੀਂ ਪਤਾ ਜੀ ਇਸ ਗੱਲ ਦਾ, ਇਹਨਾਂ ਦੀ ਗੱਡੀ ਵੀ ਗਈ ਹੈ ਜਾਂ ਬੰਦਿਆਂ ਨੂੰ ਉੱਥੇ ਭਾਖੜਾ ਸਿੱਟਿਆ ਗਿਆ ਕਿ ਜਾਂ ਉਹਨਾਂ ਨੇ ਕਿਹਦੇ ਥਾਂ ਤੇ ਸਿੱਟਿਆ ਗਿਆ, ਦੱਬਿਆ ਗਿਆ ਸਾਨੂੰ।
ਤੁਸੀਂ ਕੁੜੀ ਦੀ ਗੱਲ ਕਰ ਰਹੇ ਹੋ, ਕਲਵਾਣੂ ਪਿੰਡ ਦੀ ਕੁੜੀ ਹੈ, ਕੀ ਉਹ ਕੁੜੀ ਵੀ ਘਰੋਂ ਗਾਇਬ ਹੈ?
ਹਾਂਜੀ, ਉਹ ਕੁੜੀ ਵੀ ਗਾਇਬ ਹੈ, ਕੁੜੀ ਵੀ ਹੈ ਨਹੀਂ ਜੀ। ਤਿੰਨੇ ਹੀ।
ਤੇ ਤੁਹਾਡਾ ਭਤੀਜਾ ਤੇ ਤੁਹਾਡਾ ਬੇਟਾ ਵੀ ਗਾਇਬ?
ਹਾਂਜੀ, ਉਹ ਵੀ ਗਾਇਬ ਨੇ ਤਿੰਨੇ ਹੀ ਜੀ।
ਇੱਕੋ ਹੀ ਦਿਨ ਦੇ ਗਾਇਬ ਨੇ ਉਹ?
ਇੱਕੋ ਹੀ ਦਿਨ ਦੇ ਜੀ। ਕੋਈ ਉਹਨਾਂ ਦਾ ਕੋਈ ਅੱਜ ਤੱਕ ਕੋਈ ਫੋਨ ਕੋਈ ਕੁਛ ਨਹੀਂ ਉਹਨਾਂ ਦਾ ਆਇਆ ਜੀ ਕੁਛ ਵੀ। ਹਾਂਜੀ, ਗਈ ਤਾਂ ਇੱਕ ਇੱਕ ਨਾਲ ਹੀ ਭੱਜ ਗਈ ਜੀ, ਦੋਵਾਂ ਨਾਲ ਤੇ ਭੱਜ ਗਈ ਨਹੀਂ ਗਈ ਜੀ ਉਹ। ਹਾਂਜੀ, ਇੱਕ ਤੇ ਕਰਦਾ ਫੋਨ ਪਿੱਛੇ ਜੀ, ਜੇ ਸਹੀ ਹੁੰਦੇ ਜਿਉਂਦੇ ਹੁੰਦੇ ਤੇ ਉਹਨਾਂ ਦਾ ਇੱਕ ਦਾ ਵੀ ਨਹੀਂ ਆਇਆ ਕਿਸੇ ਦਾ ਜੀ। ਅਸੀਂ ਤੇ ਪ੍ਰਸ਼ਾਸਨ ਕੋਲ ਗੇੜੇ ਮਾਰ ਮਾਰ ਕੇ ਸਾਡਾ ਤਾਂ ਕੋਈ ਸੁਣਵਾਈ ਨਹੀਂ ਹੋ ਰਹੀ ਜੀ, ਕੋਈ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਜੀ।
ਅੱਜ 1.75 ਮਹੀਨੇ ਵਾਂਗੂ ਹੋ ਗਏ, ਡੇਢ ਮਹੀਨੇ ਵਾਂਗੂ।
ਬਾਈ ਜੀ, ਇਹ ਮਾਮਲਾ ਕਿੰਨੇ ਕੁ ਚਿਰ ਤੋਂ ਚੱਲ ਰਿਹਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਹ ਮੁੰਡਾ ਕੁੜੀ ਨਾਲ ਗੱਲਬਾਤ ਕਰਦਾ ਸੀ ਜਾਂ ਕੁਝ ਵੀ, ਕਿੰਨੇ ਕੁ ਸਮੇਂ ਤੋਂ ਚੱਲ ਰਿਹਾ?
ਇਸ ਗੱਲ ਦਾ ਹੀ ਸਾਨੂੰ ਨਹੀਂ ਪਤਾ ਜੀ। ਜੇ ਸਾਨੂੰ ਪਤਾ ਹੁੰਦਾ ਫਿਰ ਸਾਨੂੰ ਪਤਾ ਲੱਗ ਜਾਂਦਾ, ਸਾਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ ਜੀ।
ਤੁਹਾਨੂੰ ਫਿਰ ਕਿਵੇਂ ਸ਼ੱਕ ਹੋਇਆ ਉਹ ਕਲਵਾਣੂ ਵਾਲੀ ਕੁੜੀ ਦੇ ਉੱਤੇ?
ਸਾਨੂੰ ਤਾਂ ਐਵੇਂ ਸ਼ੱਕ ਹੋਇਆ ਜੀ, ਸਾਡੇ ਪਿੰਡ ਦਾ ਮੁੰਡਾ ਹੈ ਜੀ, ਤੇ ਉਹਨੇ ਸਾਡੇ ਪਿੰਡ ਦਾ ਜੀ ਮੁੰਡਾ ਏ, ਉਹਨੇ ਸਾਨੂੰ ਦੱਸਿਆ ਜਦੋਂ ਉਹਦੇ ਕੋਲ ਫੋਨ ਆਇਆ ਕਿਤੇ ਬਈ ਐਵੇਂ ਐਵੇਂ ਮੁੰਡੇ ਤੁਹਾਡੇ ਉੱਥੇ ਗਏ ਨੇ।
ਹੂੰ ਹੂੰ ਹੂੰ
ਸਵੇਰੇ ਸਾਨੂੰ ਦਿਨ ਚੜ੍ਹੇ, ਰਾਤ ਨੂੰ ਤਾਂ ਆਪਣੇ ਭੱਜੇ ਫਿਰੇ, ਜੋ ਮਰਜ਼ੀ ਕਰਦੇ ਫਿਰੇ ਨੇ, ਸਾਨੂੰ ਸਵੇਰੇ ਦਿਨ ਚੜ੍ਹੇ ਪਤਾ ਲੱਗਾ ਜਦੋਂ ਪੁਲਿਸ ਆਈ ਹੈ।
ਅੱਛਾ,
ਹਾਂਜੀ।
ਇਹਨਾਂ ਕੋਲ 1:30 ਵਜੇ ਫੋਨ ਆ ਗਿਆ ਜੀ।
ਨਹੀਂ, ਤੁਹਾਡੇ ਕੋਲੇ ਜਦੋਂ ਪੁਲਿਸ ਆਉਂਦੀ ਹੈ, ਪੁਲਿਸ ਨੇ ਤੁਹਾਨੂੰ ਕੀ ਦੱਸਿਆ?
ਸਾਨੂੰ ਪੁਲਿਸ ਨੇ ਦੱਸਿਆ ਜੀ, ਉਹਦਾ ਪਿਓ ਦਾ ਮੁੰਡਾ ਨਾਲ ਹੀ ਹੈ ਜੀ। ਉਹ ਕਹਿੰਦਾ ਵੀ ਐਵੇਂ ਐਵੇਂ ਕਹਿੰਦਾ ਮੇਰੀ ਕੁੜੀ ਵੀ ਕਹਿੰਦਾ ਤੁਹਾਡੇ ਮੁੰਡੇ ਕਹਿੰਦਾ ਭਜਾ ਕੇ ਲੈ ਗਏ ਨੇ ਜੀ।
ਹੂੰ
ਕਹਿੰਦਾ ਮੈਂ ਮਗਰ ਗੱਡੀ ਲਾਈ ਹੈ, ਗੱਡੀ ਕਹਿੰਦਾ ਮੇਰੀ ਖੁੱਭ ਜਾਂਦੀ ਹੈ, ਮੇਰੇ ਤੋਂ ਥੋੜ੍ਹੀ ਦੂਰ ਹੀ ਕਹਿੰਦਾ ਮੇਰੇ ਤੋਂ ਭੱਜ ਜਾਂਦੇ ਨੇ ਕਹਿੰਦਾ।
ਹੂੰ ਤੇ ਮਤਲਬ ਉਹ ਕਹਿੰਦੇ ਨੇ ਵੀ ਸਾਡੀ ਕੁੜੀ ਤੇ ਤੁਹਾਡੇ ਮੁੰਡੇ ਭੱਜ ਚੁੱਕੇ ਨੇ, ਵੀ ਉਹ ਨਹੀਂ ਪਤਾ ਵੀ ਕਿੱਥੇ ਗਏ ਨੇ ਕਿੱਥੇ ਨਹੀਂ।
ਹਾਂਜੀ। ਕਿੱਥੇ? ਹਾਂਜੀ, ਬਸ ਇਹ ਨਹੀਂ ਦੱਸ ਰਹੇ ਵੀ ਸਾਨੂੰ ਪਤਾ ਹੀ ਨਹੀਂ ਹੈਗਾ ਉਹਨਾਂ ਦਾ।
ਮਤਲਬ ਉਹਨਾਂ ਦੇ ਕਹਿਣ ਦੇ ਮੁਤਾਬਕ ਬੱਚੇ ਕਿਤੇ ਦੂਰ ਭੱਜ ਗਏ ਨੇ, ਤੁਸੀਂ ਕਹਿੰਦੇ ਹੋ ਕਿ ਉਹਨਾਂ ਨੇ ਬੱਚਿਆਂ ਨੂੰ ਮਾਰਤਾ, ਤੂੰ ਇਹੀ ਗੱਲ ਕਹਿੰਦੇ ਹੋ?
ਉਹਨਾਂ ਦਾ ਕਹਿਣ। ਹਾਂਜੀ ਹਾਂਜੀ, ਅਸੀਂ ਇਹੀ ਗੱਲ ਕਹਿੰਦੇ ਵੀ ਬੱਚਿਆਂ ਨੂੰ ਮਾਰਤਾ ਜੀ, ਬਿਲਕੁਲ ਪੱਕਾ ਜੀ।
ਬਾਈ ਜੀ, ਤੁਹਾਡਾ ਵੀ ਬੇਟਾ ਨਾਲ ਹੀ ਸੀ ਇਹਨਾਂ ਦੇ?
ਹਾਂਜੀ ਹਾਂਜੀ, ਮੇਰਾ ਬੇਟਾ ਵੀ ਨਾਲ ਹੀ।
ਬਾਈ ਜੀ, ਤੁਹਾਡਾ ਮਤਲਬ ਕਿ ਤੁਸੀਂ ਭਰਾ ਭਰਾ ਹੋ ਆਪਸ ਦੇ ਵਿੱਚ?
ਨਹੀਂ, ਇਹ ਮੇਰਾ ਚਾਚਾ ਲੱਗਦਾ।
ਚਾਚਾ ਲੱਗਦਾ ਜੀ।
ਹਾਂਜੀ।
ਤੇ ਬਾਈ, ਤੁਹਾਡਾ ਬੇਟਾ ਹੈ ਜਿਹੜਾ, ਉਹਦੀ ਉਮਰ ਕਿੰਨੀ ਕੁ ਹੈ?
ਬਟ 17 ਸਾਲ ਦੀ।
ਅੱਛਾ, 17 ਕੁ ਸਾਲ ਦੀ ਉਮਰ ਹੈ।
ਹਾਂਜੀ ਹਾਂਜੀ।
ਤੇ ਦੂਜੇ ਮੁੰਡੇ ਦੀ ਉਮਰ ਕਿੰਨੀ ਹੈ?
ਦੂਜੇ ਮੁੰਡੇ ਹੈਗੀ 18 19 ਸਾਲ ਦੀ।
ਅੱਛਾ, ਮਤਲਬ ਕਿ ਦੋਵੇਂ ਹਮ ਉਮਰ ਜੀ ਸੇ ਮੁੰਡੇ।
ਹਾਂਜੀ ਹਾਂਜੀ ਹਾਂਜੀ, ਬਸ ਜੀ।
ਤੇ ਕੁੜੀ ਦੀ ਜਿਹੜੀ ਇਹ ਗੱਲ ਕਰ ਰਹੇ ਨੇ, ਉਹ ਕੁੜੀ ਕਿੰਨੇ ਕੁ ਉਮਰ ਦੀ ਲੱਗਦੀ ਹੈ? ਕਿ ਕੁਛ ਕੰਮਕਾਰ ਕੋਈ ਕੀ ਕਰਦੀ ਸੀ, ਪਤਾ ਕੁਛ ਜਾਣਕਾਰੀ ਹੈ?
ਕੁੜੀ ਦਾ ਹੀ ਸਾਨੂੰ ਨਹੀਂ ਪਤਾ ਕੁੜੀ ਕੀ ਕੰਮ ਕਾਰ ਕਰਦੀ, ਕੁੜੀ ਦੀ ਉਮਰ ਦਾ ਵੀ ਨਹੀਂ ਸਾਨੂੰ ਪਤਾ ਜੀ। ਨਾ ਕੁੜੀ ਅਸੀਂ ਕਦੇ ਦੇਖੀਏ, ਨਾ ਅਸੀਂ ਸਾਡੇ ਪਿੰਡ ਆਈ, ਨਾ ਕੁੜੀ ਮੈਂ ਦੇਖੀ ਜੀ।
ਹੂੰ
ਸੱਕੀ ਮੇਰੀ ਦੋਹਤਰੀ ਉਹ।
ਹੂੰ
ਹਾਂਜੀ, ਮੈਂ ਨਹੀਂ ਦੇਖੀ ਕੁੜੀ।
ਤੁਹਾਡਾ ਮਤਲਬ ਕਿ ਕੋਈ ਉਸ ਤਰ੍ਹਾਂ ਦਾ ਕੋਈ ਹੈ ਨਹੀਂ ਸੀ।
ਨਾ ਜੀ।
ਤੇ ਬਾਈ ਜੀ, ਜਦੋਂ ਪੁਲਿਸ ਆਉਂਦੀ ਹੈ, ਬਾਈ ਹੋਰੀ ਕਹਿੰਦੇ ਨੇ ਵੀ ਸਾਡੇ ਘਰੇ ਆਉਂਦੀ ਹੈ, ਕਿ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਤੁਹਾਡਾ ਮੁੰਡਾ ਵੀ ਇਹਨਾਂ ਦੇ ਨਾਲ ਹੀ ਚਲਾ ਗਿਆ ਮੁੰਡੇ ਦੇ?
ਹਾਂ, ਪੁਲਿਸ ਆਉਂਦੀ ਜੀ ਇਹਨਾਂ ਸਵੇਰੇ ਮਿਲ ਲਿਆ, ਮੁਖਤਿਆਰ ਸਿੰਘ ਆਏ, ਮੈਨੂੰ ਮੇਰੀ ਘਰ ਨੇ ਉਠਾਇਆ। ਹਾਂ, ਚਾਚਾ ਕਿੱਥੇ?
ਹੂੰ
ਉਹਨੂੰ ਮੈਨੂੰ ਫਿਰ ਉਠਾਇਆ, ਮੈਂ ਫਿਰ ਥੱਲੇ ਉਤਰ ਗਿਆ, ਮੈਂ ਉਹਨਾਂ ਦੇ ਘਰੇ ਗਿਆ। ਫਿਰ ਮੈਨੂੰ ਉਹਨੇ ਕਿਹਾ ਵੀ ਮੁਖਤਿਆਰ ਸਿੰਘ ਤੇਰਾ ਛੋਟਾ ਮੁੰਡਾ, ਮੈਂ ਛੋਟਾ ਮੁੰਡਾ ਮੇਰੇ ਕੋਲ ਹੀ ਏ। ਤੇ ਫਿਰ ਤੇਰਾ ਮੋਟਰਸਾਈਕਲ, ਮੈਂ ਮੋਟਰਸਾਈਕਲ ਮੇਰੇ ਕੋਲ ਏ। ਮੈਂ ਮੋਟਰਸਾਈਕਲ ਲੈ ਗਿਆ, ਛੋਟਾ ਮੁੰਡਾ ਵੀ ਲੈ ਗਿਆ।
ਹੂੰ
ਤੇ ਇਹਨਾਂ ਨੇ ਬਾਅਦ 'ਚ ਮੇਰੇ ਗਲ ਪੈ ਗਏ।
ਹੂੰ
ਗਲ ਪੈਣ ਕਰਕੇ ਮੈਂ ਫਿਰ ਉਹ ਤੋਂ ਭੱਜ ਕੇ ਨਿਕਲ ਆਇਆ। ਮੈਂ ਕਿਹਾ ਕੋਈ ਗੱਲ ਤਾਂ ਦੱਸੋ, ਕੀ ਗੱਲ ਕੀ ਬਾਤ ਹੈ? ਮੈਨੂੰ ਕੋਈ ਗੱਲਬਾਤ ਨਹੀਂ ਦੱਸੀ। ਉਹ ਤੋਂ ਬਾਅਦ ਪੁਲਿਸ ਆ ਗਈ, ਸਾਨੂੰ ਦੋਵਾਂ ਜਣਿਆਂ ਚੱਕ ਕੇ ਲੈ ਗਈ ਚੌਂਕੀ ਬਾਦਸ਼ਾਹ।
ਹੂੰ
ਬਸ ਸਹੀ ਗੱਲ ਸੀ ਉਹ।
ਅੱਛਾ, ਮਤਲਬ ਪੁਲਿਸ ਤੁਹਾਨੂੰ ਚੌਂਕੀ ਦੇ ਵਿੱਚ ਲੈ ਜਾਂਦੀ ਚੱਕ ਕੇ?
ਹਾਂਜੀ ਹਾਂਜੀ, ਬਸ ਲੈ ਜਾਂਦੀ। ਉਹ ਸਾਨੂੰ ਪੁੱਛ ਗਿੱਛ ਕਰੀ ਵੀ ਸਾਨੂੰ ਤੁਸੀਂ ਦੱਸੋ ਵੀ ਤੁਹਾਡਾ ਮੁੰਡਾ।
ਹੂੰ
ਮੈਂ ਸਾਨੂੰ ਜੀ ਪਤਾ ਹੀ ਨਹੀਂ ਮੁੰਡੇ ਦਾ। ਮੈਨੂੰ ਤਾਂ ਤੇ 4 ਵਜੇ ਪਤਾ ਲੱਗਿਆ, ਇਹ ਮੁਖਤਿਆਰ ਨੇ ਦੱਸਿਆ, ਮੁਖਤਿਆਰ ਦੇ ਮੁੰਡੇ ਨੇ ਵੀ ਤੇਰਾ ਮੁੰਡਾ ਛੋਟਾ ਕਿੱਥੇ?
ਹੂੰ
ਮੈਂ ਮੇਰਾ ਮੁੰਡਾ ਛੋਟਾ ਘਰੇ ਹੈ ਜੀ। ਆਹ ਤੇਰਾ ਮੋਟਰਸਾਈਕਲ, ਮੈਂ ਮੋਟਰਸਾਈਕਲ ਮੇਰਾ ਘਰੇ ਜੀ।
ਹੂੰ
ਬਾਅਦ 'ਚ ਫਿਰ ਮੈਂ ਉਹਨਾਂ ਦੇ ਘਰੇ ਗਿਆ ਮੁਖਤਿਆਰ ਉਹਨਾਂ ਦੇ ਦੂਜੀ ਵਾਰ ਫਿਰ ਮੇਰੇ ਗਲ ਪੈ ਗਈ ਮੁਖਤਿਆਰ ਦਾ ਸਾਰਾ ਪਰਿਵਾਰ ਹੀ।
ਹੂੰ ਹੂੰ
ਤੇ ਉਦੋਂ ਬਾਅਦ ਫਿਰ ਮੈਂ ਭੱਜ ਭੁੱਜ ਕੇ ਆ ਗਿਆ, ਘਰੇ ਆ ਗਿਆ।
ਹੂੰ
ਮੈਨੂੰ ਨਾ ਕੋਈ ਗੱਲਬਾਤ ਦੱਸੀ। ਬਾਅਦ 'ਚ ਫਿਰ ਪੁਲਿਸ ਆ ਗਈ, ਪੁਲਿਸ ਸਾਨੂੰ ਦੋਵਾਂ ਜਣਿਆਂ ਨੂੰ ਚੱਕ ਕੇ ਲੈ ਗਈ। ਤੇ ਗੁਰਮੁਖ ਸਿੰਘ ਜੀ ਉਦੋਂ ਪਾਤੜਾਂ ਮੇਰਾ ਮੋਟਰਸਾਈਕਲ ਲੈ ਕੇ ਪਾਤੜਾਂ ਦੇ ਮੁੰਡੇ ਦੀ ਭਾਲ ਕਰਨ ਆ ਗਿਆ।
ਹੂੰ
ਇਹਨੂੰ ਵੀ ਨਹੀਂ ਮਿਲਿਆ ਮੁੰਡਾ ਗੁਰਮੁਖ ਦਾ, ਤੇ ਇੱਕ ਇਹਦੇ ਇੱਕ ਜਵਾਈ ਦਾ ਲਾਣੇ ਵਾਲਾ। ਇਹ ਫਿਰ ਭਾਲ ਕਰਦੇ ਆ, ਸਾਨੂੰ ਬਾਅਦ ਚ ਪੁਲਿਸ ਚੱਕ ਕੇ ਲੈ ਗਈ। ਸ਼ਾਮੀ ਫਿਰ ਸਾਡੇ ਬੰਦੇ ਬੁੰਦੇ ਆਏ, ਸਾਨੂੰ ਫਿਰ ਛੁਡਾ ਕੇ ਲੈ ਗਏ। ਸਵੇਰੇ ਫਿਰ ਸਾਨੂੰ ਪੇਸ਼ ਕਰਾਤਾ ਜੀ ਉੱਥੇ ਥਾਣੇ 'ਚ।
ਫਿਰ ਇਹਨਾਂ ਨੇ ਬੰਦਿਆਂ ਨੇ 5 ਦਿਨ ਦਾ, 2 ਦਿਨ ਦਾ ਟਾਈਮ ਮੰਗਿਆ ਜੀ, ਵੀ ਜਿਹੜੇ ਮਾਂ ਪਿਓ ਦੇ ਬੱਚੇ ਆ, ਮਾਂ ਪਿਓ ਨੂੰ ਇਹਨਾਂ ਨੂੰ ਚੱਕ ਕੇ ਅੰਦਰ ਵਾੜਤਾ ਜੀ, ਇਹ ਫਿਰ ਭਾਲ ਕੌਣ ਕਰਨਗੇ? ਫਿਰ ਪੰਚਾਇਤ ਨੇ ਟਾਈਮ ਲੈ ਕੇ ਭਾਲ ਅਸੀਂ ਕਰੀ ਜੀ, ਰਾਜਸਥਾਨ ਤੱਕ ਜੀ। ਅਸੀਂ ਬਹੁਤ ਮੋਟਰਸਾਈਕਲ ਤੇਲ ਪਵਾ, ਗੱਡੀਆਂ ਲੈ ਲੈ ਕੇ ਅਸੀਂ ਬਹੁਤ ਬਹੁਤ ਦੂਰ ਗਏ, ਸਾਨੂੰ ਜੀ ਕੋਈ ਨਹੀਂ ਸਾਡੇ ਬੱਚੇ ਮਿਲੇ। ਇਹੀ ਕਹਿੰਦੇ ਕਦੇ ਸਾਨੂੰ ਉੱਥੇ ਲੁਧਿਆਣੇ ਮਿਲੇ ਜੀ, ਕਦੇ ਰਾਜਸਥਾਨ ਮਿਲੇ ਜੀ, ਕਦੇ ਸਾਨੂੰ ਅੰਬਾਲਾ ਕੰਟ ਮਿਲੇ ਜੀ। ਜਦੋਂ ਦਾ ਇਹਨਾਂ ਦੀ ਕਾਰਵਾਈ ਬਾਰੇ FIR ਦਰਜ ਕਰਾਈ, ਉਦੋਂ ਇਹ ਵੀ ਚੁੱਪ ਹੋ ਗਿਆ ਜੀ। ਇਹ ਵੀ ਨਹੀਂ ਹੁਣ ਕਹਿੰਦੇ ਸਾਨੂੰ ਬੱਚੇ ਉੱਥੇ ਮਿਲੇ, ਸਾਨੂੰ ਉੱਥੇ ਮਿਲੇ। ਇਹ ਵੀ ਕੁਰਬਾਨੀਆਂ ਝੂਠ ਮਾਰਤੇ, ਬੱਚੇ ਸਾਡੇ ਇਹਨਾਂ ਨੇ ਮਾਰਤੇ। ਹਾਂਜੀ।
ਤੁਹਾਨੂੰ ਲੱਗਦਾ ਵੀ ਬੱਚੇ ਨੇ ਜਿਹੜੇ ਤੁਹਾਡੇ ਉਹ ਇਸ ਦੁਨੀਆ ਤੇ ਵੀ ਨਹੀਂ ਰਹੇ?
ਹਾਂਜੀ, ਇਸ ਦੁਨੀਆਂ ਦੇ ਇਹਨਾਂ ਬੱਚੇ ਮਾਰਤੇ ਕੁਰਬਾਨੀਆਂ ਵਾਲਿਆਂ ਨੇ।
ਤੁਹਾਨੂੰ ਇਸ ਗੱਲ ਦਾ ਸ਼ੱਕ ਹੈ, ਪਰ ਹਾਲੇ ਤੱਕ ਕੋਈ ਕਨਫਰਮ ਤਾਂ ਨਹੀਂ ਕੋਈ ਗੱਲ ਹੋਈ ਕਿਸੇ ਵੱਲੋਂ?
ਨਹੀਂ ਨਹੀਂ ਨਹੀਂ, ਕੋਈ ਕਾਰਵਾਈ ਨਹੀਂ ਹੋ ਰਹੀ। ਸਾਨੂੰ ਡੇਢ ਮਹੀਨਾ ਹੋ ਗਿਆ, ਕਦੀ ਕਿੱਥੇ ਦੀ ਭੱਜ, ਕਦੀ ਕਿਤੇ ਭੱਜ। ਸਾਡੀ ਨਾ ਕੋਈ ਪੁਲਿਸ ਮੁਲਾਜ਼ਮ ਕੋਈ ਸਾਡੀ ਸੁਣ ਰਹੇ ਨੇ। ਅਸੀਂ ਤੇ ਭੱਜ ਭੱਜ ਕੇ ਬਹੁਤ ਸਾਡਾ ਹੱਕ ਹੈ, ਸਾਨੂੰ ਨਹੀਂ ਕੋਈ ਇਨਸਾਫ ਮਿਲ ਰਿਹਾ, ਬਸ ਹੋਰ ਕੋਈ ਗੱਲ ਨਹੀਂ।
ਡੇਢ ਮਹੀਨਾ ਹੋ ਗਿਆ, ਬਾਈ ਹੋਰੀ ਕਹਿੰਦੇ ਨੇ ਕਿ ਇਹ ਇਸ ਗੱਲ ਨੂੰ ਵਾਪਰਿਆ, ਪਰ ਹਾਲੇ ਤੱਕ ਨਾ ਤਾਂ ਕੋਈ ਬੱਚਿਆਂ ਦਾ ਸੁਰਾਖ ਮਿਲਿਆ ਤੇ ਨਾ ਹੀ ਜਿਹੜਾ ਕਿ ਇਹ ਕਹਿ ਰਹੇ ਨੇ ਕੋਈ ਪੁਲਿਸ ਦੇ ਵੱਲੋਂ ਕੋਈ ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਦਾ ਕੋਈ ਨਤੀਜਾ ਨਿਕਲੇ। ਪਰ ਭਾਈ ਸਾਹਿਬ, ਜਦੋਂ ਤੁਸੀਂ ਕਹਿੰਦੇ ਹੋ ਕਿ ਮੋਟਰਸਾਈਕਲ ਵੀ ਮਿਲ ਜਾਂਦਾ ਤਾਂ ਉਹ ਵੀ ਮਿਲ ਜਾਂਦਾ, ਤਾਂ ਉਸ ਤੋਂ ਬਾਅਦ ਕਿਵੇਂ ਤੁਹਾਨੂੰ ਲੱਗਦਾ ਕਿ ਜਿਹੜੇ ਬੱਚੇ ਨੇ ਤੁਸੀਂ ਕਹਿੰਦੇ ਹੋ ਕਿ ਮਾਰ ਦਿੱਤੇ ਨੇ, ਪਰ ਕਲਵਾਣੂ ਦੇ ਜਿਹੜੇ ਤੁਸੀਂ ਦੂਸਰੀ ਧਿਰ ਦੱਸ ਰਹੇ ਹੋ ਉਹ ਕਹਿ ਰਹੇ ਨੇ ਕਿ ਬੱਚੇ ਫਰਾਰ ਹੋਏ ਹੋਏ ਨੇ, ਤੇ ਬਾਈ ਜੀ ਤੁਸੀਂ ਫਿਰ ਕਿਵੇਂ ਕਨਫਰਮ ਕਰਦੇ ਹੋ ਕਿ ਬੱਚੇ ਮਾਰੇ ਹੋਏ ਨੇ ਜਾਂ ਬੱਚੇ ਕਿਤੇ ਨਹੀਂ ਹੈਗੇ?
ਫਰਾਰ ਹੋਏ ਨੇ। ਸਾਨੂੰ ਐਵੇਂ ਵਿਸ਼ਵਾਸ ਹੈ ਜੀ ਵੀ ਜੇ ਉਹ ਕਿਤੇ ਭੱਜਦੇ, ਹੁਣ ਅਸੀਂ ਭੱਜ ਰਹੇ ਹਾਂ, ਅਸੀਂ ਕਿਤੇ ਕੋਲ ਨਿਕਲ ਗਏ ਹਾਂ, ਅਸੀਂ ਮੋਬਾਈਲ ਭਾਖੜਾ ਥੋੜ੍ਹਾ ਸਿੱਟ ਕੇ ਜਾਵਾਂਗੇ ਜੀ। ਜਦੋਂ ਅਸੀਂ ਭੱਜ ਹੀ ਗਏ ਕਿਤੇ, ਅਸੀਂ ਆਪਣਾ ਮੋਬਾਈਲ ਥੋੜ੍ਹਾ ਭਾਖੜਾ ਸਿੱਟ ਕੇ ਜਾਵਾਂਗੇ, ਮੋਟਰਸਾਈਕਲ ਥੋੜ੍ਹਾ ਭੱਜ ਕੇ ਸਿੱਟ ਕੇ ਜਾਵਾਂਗੇ ਅਸੀਂ। ਜਦੋਂ ਕੋਲ ਹੋਰ ਕੋਈ ਸਾਡੇ ਕੋਲ ਸਾਧਨ ਹੀ ਹੈ ਨਹੀਂ ਭੱਜਣ ਦਾ, ਅਸੀਂ ਕਾਹਤੇ ਭੱਜ ਕੇ ਜਾਵਾਂਗੇ ਜੀ? ਸਾਡੇ ਕੋਲ ਉਹੀ ਮੋਟਰਸਾਈਕਲ ਆ, ਮੋਬਾਈਲ ਮੇਰੇ ਬੋਝੇ ਦੇ ਵਿੱਚ ਹੈ, ਮੈਂ ਭੱਜ ਕੇ ਕਿਵੇਂ ਸਿੱਟ ਕੇ ਜਾਊਂਗਾ ਜੀ? ਸਾਨੂੰ ਇੱਥੋਂ ਕਰਕੇ ਬਹੁਤ ਜ਼ਿਆਦਾ ਸ਼ੱਕ ਪਿਆ ਜੀ ਵੀ ਜਦੋਂ ਮੋਬਾਈਲ ਵੀ ਉੱਥੇ ਪਿਆ ਹੈ, ਮੋਟਰਸਾਈਕਲ ਵੀ ਉੱਥੇ ਪਿਆ ਜੀ, ਅੱਗੋਂ ਫਿਰ ਤੋੜਿਆ ਹੋਇਆ ਮੋਟਰਸਾਈਕਲ ਜੀ।
ਅੱਛਾ, ਮੋਟਰਸਾਈਕਲ ਟੁੱਟਾ ਹੋਇਆ ਸੀ?
ਹਾਂਜੀ। ਹਾਂ, ਅੱਗੋਂ ਟੁੱਟਾ ਹੋਇਆ ਜੀ।
ਚੱਪਲ ਮਿਲੀ ਹੈ।
ਹਾਂ, ਉਹ ਤਾਂ ਦੱਸਦਾ ਚੱਪਲ ਮਿਲੀ ਹੈ, ਇੰਡੀਕੇਟਰ ਮਿਲਿਆ ਟੁੱਟਾ ਸਾਨੂੰ।
ਚੱਪਲ ਕਿਹਦੀ ਮਿਲੀ ਸੀ?
ਚੱਪਲ ਗੁੱਡੀ ਦੀ ਮਿਲੀ ਹੋਈ ਹੈ ਜੀ।
ਅੱਛਾ, ਗੁੱਡੀ ਦੀ ਚੱਪਲ ਮਿਲੀ ਹੈ।
ਤੇ ਇੰਡੀਕੇਟਰ ਉਸੇ ਪਾਸੇ ਦਾ ਮੋਟਰਸਾਈਕਲ ਦਾ ਇੰਡੀਕੇਟਰ ਟੁੱਟਾ ਮਿਲਿਆ ਜੀ, ਜਿਹੜਾ ਉੱਥੇ ਗੱਡਿਆ ਪਿਆ ਸੀ ਉਹ ਚੱਕੜ 'ਚ।
ਤੇ ਚਿੱਕੜ 'ਚ ਮੋਟਰਸਾਈਕਲ ਕੱਢ ਲਿਆ।
ਹਾਂਜੀ। ਫਿਰ ਰਾਤ ਨੂੰ ਇਹਨਾਂ ਨੇ ਮਿੱਟੀ ਉੱਥੋਂ ਵੱਢ ਕੇ ਨਹਿਰ ਦੇ ਸੂਏ ਦੇ ਉਹ ਸਾਰਾ ਫਿਰ ਇਹਨਾਂ ਨੇ ਖੱਡਾ ਜਿਹਾ ਭਰਿਆ, ਜਿੱਥੇ ਰਾਤ ਨੂੰ ਇਹਨਾਂ ਨੂੰ ਉਹ ਕਰਦੇ ਰਹਿਣ, ਲੜਦੇ ਲੁੜਦੇ ਰਹੇ ਨੇ। ਫਿਰ ਕੋਲ ਗਵਾਂਢੀ ਹੈ ਇਹਨਾਂ ਦੇ, ਕੋਲ ਗਵਾਂਢੀ ਹੈ, ਉਹ ਕਹਿੰਦਾ ਲਾਈਟ ਹੈ ਨਹੀਂ ਸੀ ਉੱਦਣ ਰਾਤ ਨੂੰ ਜੀ, ਲਾਈਟ ਹੈ ਨਹੀਂ ਸੀ।
ਲਾਈਆਂ।
ਗਵਾਂਢੀ ਸੀ ਉੱਥੇ ਪਿੰਡ ਦਾ, ਉਹਨਾਂ ਦਾ ਡੇਰਾ ਹੈ ਕੋਲ। ਉਹ ਕਹਿੰਦਾ ਰਾਤ ਨੂੰ ਅਸੀਂ ਬਹੁਤ ਇੱਥੋਂ ਚੀਕਾਂ ਸੁਣੀਆਂ, ਕਹਿੰਦਾ ਬੱਚਿਆਂ ਦੀਆਂ। ਕਹਿੰਦਾ ਪੁਲਿਸ ਪ੍ਰਸ਼ਾਸਨ ਉੱਥੇ ਜਾ ਜਾ ਕੇ ਉਹਨਾਂ ਨੂੰ ਮੁਕਰਾਤਾ ਜਾ ਕੇ। ਉਹ ਹੁਣ ਕਹਿੰਦੇ ਨੇ ਸਾਨੂੰ ਪਤਾ ਹੀ ਨਹੀਂ ਹੈਗਾ। ਉੱਦਣ ਘੱਟ ਤੋਂ ਘੱਟ ਸਾਡੇ 15 ਬੰਦਿਆਂ ਨੂੰ ਦੱਸਿਆ ਉਹਨਾਂ ਨੇ, 20 ਬੰਦਿਆਂ ਨੂੰ ਬਈ ਇੱਥੇ ਬਹੁਤ ਚੀਕਾਂ ਪਈਆਂ ਨੇ, ਇੱਥੇ ਵੀ ਰਾਤ ਨੂੰ ਬਹੁਤ ਰੋਣ ਦੀ ਆਵਾਜ਼ ਆਈ ਹੈ, ਇੱਥੇ ਲਾਈਟ ਹੈ ਨਹੀਂ ਸੀ। ਪਰ
ਬਾਈ ਜੀ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਪੁਲਿਸ ਪਹਿਲਾਂ ਹੀ ਜਦੋਂ ਤੁਹਾਡੇ ਬੱਚੇ ਗਾਇਬ ਹੋ ਜਾਂਦੇ ਨੇ, ਪੁਲਿਸ ਪਹਿਲਾਂ ਹੀ ਤੁਹਾਡੇ ਘਰ ਆ ਜਾਂਦੀ ਹੈ, ਮਤਲਬ ਕਿ ਉਸ ਦਿਨ, ਤਾਂ ਉਸ ਦਿਨ ਜਦੋਂ ਪੁਲਿਸ ਤੁਹਾਡੇ ਘਰ ਆ ਜਾਂਦੀ ਹੈ ਤਾਂ ਫਿਰ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਕੀ ਕਰ ਰਹੀ ਹੈ?
ਇਸ ਮਾਮਲੇ 'ਚ ਕੋਈ ਕਾਰਵਾਈ ਨਹੀਂ ਕਰ ਰਹੀ ਸਾਡੇ ਨਾਲ ਤੇ ਜੀ। ਹਾਂਜੀ।
ਤੁਹਾਡੇ ਬੱਚਿਆਂ ਦੀ ਕੋਈ ਭਾਲ ਬਾਰੇ ਕੁਛ ਤਾਂ ਪੁਲਿਸ ਕਹਿੰਦੀ ਹੋਊਗੀ ਵੀ ਇਹਦੇ ਵਿੱਚ ਪੁਲਿਸ ਦਾ ਕੀ ਕਹਿਣਾ ਇਸ ਮੈਟਰ ਦੇ ਵਿੱਚ?
ਇਹ 'ਚ ਪੁਲਿਸ ਵਾਲੇ ਸਾਨੂੰ ਕਹਿੰਦੇ ਨੇ ਜੀ, ਤੁਸੀਂ ਆਪਣੇ ਕਹਿੰਦਾ ਬੱਚਿਆਂ ਦੀ ਭਾਲ ਕਰੋ, ਉਹਨਾਂ ਦੇ ਡੈੱਡ ਬੋਡੀਆਂ ਲੱਭੋ ਕਿੱਥੇ ਨੇ। ਜਿੰਨਾ ਚਿਰ ਤੁਸੀਂ ਆਪਣੀਆਂ ਡੈੱਡ ਬੋਡੀਆਂ ਨਹੀਂ ਲੱਭਦੇ, ਓਨਾ ਚਿਰ ਅਸੀਂ ਕੇਸ ਨਹੀਂ ਕਰਦੇ। ਜੇ ਉਹਨੂੰ ਡੈੱਡ ਬੋਡੀਆਂ ਜੀ, ਸਾਨੂੰ ਹੁਣ ਪਤਾ ਕਿੱਥੇ ਹੈ ਜੀ, ਜਿਹਨੇ ਹੁਣ ਕਿੱਥੇ ਸਿੱਟੀਆਂ ਨੇ, ਕਿੱਥੇ ਕਰੀਆਂ ਨੇ, ਸਾਨੂੰ ਪਤਾ ਤਾਂ ਨਹੀਂ ਹੈਗਾ ਜੀ ਬਿਲਕੁਲ ਡੈੱਡ ਬੋਡੀਆਂ ਦਾ। ਜੇ ਤਾਂ ਅਸੀਂ ਰੱਖੀਆਂ ਹੁਣ ਕਿਤੇ, ਫਿਰ ਦੱਸ ਦਈਏ ਅਸੀਂ ਪ੍ਰਸ਼ਾਸਨ ਨੂੰ ਬਈ ਆਹ ਪਈਆਂ ਡੈੱਡ ਬੋਡੀਆਂ, ਵੀ ਆਹ ਚੱਕ ਲਓ। ਸਾਨੂੰ ਹੁਣ ਕੀ ਪਤਾ ਰਾਤ ਦਾ ਜੀ, ਸਾਨੂੰ ਤਾਂ ਸੁਬਾਹ ਪਤਾ ਲੱਗਦਾ ਜੀ 6:30 ਵਜੇ। ਅਸੀਂ ਸੁੱਤੇ ਹੋਏ ਰਾਤ ਨੂੰ। ਸਾਡੇ ਪਿੰਡੋਂ ਵੀ ਉੱਠ ਕੇ ਜਾਂਦੇ ਨੇ ਮੁੰਡੇ 6 ਰਾਤ ਨੂੰ 2 ਵਜੇ।
ਨਹੀਂ, ਰਾਤ ਨੂੰ ਤੁਹਾਡੇ ਪਿੰਡ ਤੋਂ ਮੁੰਡੇ ਕੀ ਕਰਨ ਗਏ ਸੀ?
ਉਹ ਉਹਨਾਂ ਨੇ ਸੱਦਿਆ ਜੀ ਰਾਤ ਨੂੰ, ਜਦੋਂ ਫਿਰ ਇਹ ਉੱਥੇ ਗਏ ਨੇ ਉਹਨਾਂ ਦੀ ਕਿਉਂ ਭਾਣਜੀ ਸਾਡੇ ਪਿੰਡ ਦੀ ਗੁੱਡੀ ਸੀ ਜੀ ਉਹ ਜੀ। ਹਾਂਜੀ।
ਨਹੀਂ, ਫਿਰ ਉਹਨਾਂ ਨੇ ਜਦੋਂ ਰਾਤ ਨੂੰ ਸੱਦ ਲਏ ਤੁਹਾਡੇ ਪਿੰਡ ਦੇ ਉਹ ਬੰਦੇ, ਤਾਂ ਉਹਨਾਂ ਨੇ ਜਾ ਕੇ ਫਿਰ ਗੱਲਬਾਤ ਕੀਤੀ ਹੋਣੀ ਹੈ, ਉਹਨਾਂ ਨੇ ਕੀ ਕਿਹਾ?
ਨਹੀਂ, ਉਹਨਾਂ ਨੇ ਗੱਲਬਾਤ ਨਹੀਂ ਕਰੀ ਜੀ। ਸਾਨੂੰ ਤਾਂ ਅਜੇ ਤੱਕ ਨਹੀਂ ਪਤਾ ਹੀ ਨਹੀਂ ਲੱਗਾ ਸਾਨੂੰ ਜੀ। ਸਾਨੂੰ ਤਾਂ ਉਹਨਾਂ ਦੇ ਇਹੀ ਤਜਰਬਾ ਹੈ, ਕਹਿ ਰਹੇ ਨੇ ਬਸ ਸਾਨੂੰ ਤੇ ਮਿਲੇ ਹੀ ਨਹੀਂ ਹੈਗੇ ਬੰਦੇ, ਬਸ ਸਾਨੂੰ ਤਾਂ ਕਿਸੇ ਨੂੰ ਮਿਲੇ ਨਹੀਂ ਹੈਗੇ ਬਸ ਜੀ, ਜਿਹੜਾ ਉਹਨਾਂ ਦਾ ਬਸ ਉਹ ਹੈ ਜੀ।
ਨਹੀਂ, ਜਿਹੜੇ ਤੁਹਾਡੇ ਪਿੰਡ ਦੇ ਮੁੰਡੇ ਗਏ ਸੀ ਜਾਂ ਬੰਦੇ ਗਏ ਸੀ, ਉਹ ਬੰਦੇ ਕੀ ਕਹਿੰਦੇ ਨੇ ਹੁਣ?
ਉਹ ਬੰਦੇ ਕਹਿੰਦੇ ਨੇ ਵੀ ਸਾਨੂੰ ਤਾਂ ਮਿਲੇ ਨਹੀਂ ਹੈਗੇ ਜੀ। ਇਹਨਾਂ ਨੇ ਜਦੋਂ ਉੱਥੋਂ ਗਏ ਨੇ ਜੀ, ਇਹਨਾਂ ਦੇ ਜੀਜੇ ਨੇ ਫੋਨ ਕਰਿਆ ਜੀ, ਆ ਮੁੰਡਿਆਂ ਦਾ ਸਾਲ ਜੀਜਿਆਂ ਨੇ, ਜਿਨ੍ਹਾਂ ਦੀ ਗੁੱਡੀ ਸੀ, ਜਿਨ੍ਹਾਂ ਦੀ ਭੈਣ ਸੀ। ਇਹ ਜਦੋਂ ਉੱਥੇ ਭੱਜ ਕੇ ਪਿੱਛੇ ਗਏ ਨੇ, ਇਹਨਾਂ ਨੇ ਫਿਰ ਅੱਗੇ ਜਾ ਕੇ ਜੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਉੱਧਰੋਂ ਮੋਟਰਸਾਈਕਲ ਲਈ ਆਉਂਦੇ ਨੇ ਜੀ। ਪਿੱਛੇ ਉਹ ਵੀ ਲੱਗੇ ਨੇ, ਅੱਗੇ ਇਹਨਾਂ ਨੇ ਫਿਰ ਕੰਧ ਮਾਰੀ ਹੈ ਜੀ ਉੱਥੇ ਸੂਬੇ ਦੇ ਜਾ ਕੇ ਵੀ ਇੱਧਰੋਂ ਆ ਰਹੇ ਨੇ। ਇਹਨਾਂ ਨੇ ਪੱਥਰ ਰੱਖ ਕੇ ਤੋੜ ਕੰਧ ਮਾਰੀ ਇਹਨਾਂ ਨੇ ਉੱਥੇ ਜੀ।
ਮਤਲਬ ਕਿਤੇ ਨਾ ਕਿਤੇ ਤੁਸੀਂ ਸੋਚ ਰਹੇ ਹੋ ਕਿ ਤੁਹਾਡੇ ਜਿਹੜੇ ਕਹਿ ਲਈਏ ਕਿ ਲੜਕੇ ਨੇ, ਉਹ ਲੜਕਿਆਂ ਦੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਡੈਥ ਹੋ ਚੁੱਕੀ ਆ ਉਹਨਾਂ ਦੀ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਤੁਹਾਡੇ ਕਹਿਣ ਦੇ ਮੁਤਾਬਕ ਵੀ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਹੈ।
ਹਾਂਜੀ, ਸਾਡੇ ਮੁਤਾਬਕ ਇਹੀ ਹੈ ਜੀ ਵੀ ਉਹਨਾਂ ਦੇ ਕਤਲ ਹੀ ਹੋ ਗਿਆ ਜੀ। ਸਾਨੂੰ ਪੂਰਾ ਵਿਸ਼ਵਾਸ ਹੈ ਜਿੱਥੋਂ ਤੱਕ ਜੀ।
ਪਰ ਦੂਜੇ ਪਾਸੇ ਜਿਹੜੀ ਦੂਜੀ ਧਿਰ ਹੈ, ਉਹ ਇਹ ਗੱਲ ਆਖ ਰਹੀ ਹੈ ਕਿ ਬੱਚੇ ਨੇ ਜਿਹੜੇ ਉਹ ਘਰੋਂ ਫਰਾਰ ਹੋ ਚੁੱਕੇ ਨੇ, ਪੁਲਿਸ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਹਾਲੇ ਤੱਕ ਕੋਈ ਵੀ ਸੁਰਾਖ ਹੈ ਜਿਹੜਾ ਉਹਨਾਂ ਦਾ ਨਹੀਂ ਮਿਲਿਆ। ਸੋ ਮਾਮਲਾ ਕਿਤੇ ਨਾ ਕਿਤੇ ਅੱਗੇ ਜਾ ਕੇ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਆਖਰ ਦੇ ਵਿੱਚ ਗੱਲ ਕੀ ਨਿਕਲਦੀ ਹੈ, ਕਿ ਪੁਲਿਸ ਦੀ ਭਾਲ ਹੈ ਜਿਹੜੀ ਉਹ ਕਿੱਥੇ ਜਾ ਕੇ ਖਤਮ ਹੁੰਦੀ ਹੈ, ਕਿ ਉਹ ਬੱਚਿਆਂ ਦੀਆਂ ਡੈੱਡ ਬਾਡੀਜ਼ ਮਿਲਦੀਆਂ ਨੇ ਜਾਂ ਫਿਰ ਉਹ ਬੱਚੇ ਕਿਤੇ ਜਿੰਦਾ ਬੈਠੇ ਨੇ, ਕਿਤੇ ਗਏ ਨੇ, ਉਹ ਕਿਤੇ ਲੁਕੇ ਹੋਏ ਨੇ। ਇਹ ਸਾਰਾ ਕੁਝ ਫਿਊਚਰ ਦੇ ਵਿੱਚ ਦੇਖਣਾ ਹੋਵੇਗਾ। ਪਰ ਬੱਚੇ ਜਿਸ ਤਰ੍ਹਾਂ ਦੀਆਂ ਗਲਤੀਆਂ ਕਰਦੇ ਨੇ, ਇਹਨਾਂ ਦੇ ਨਾਲ ਦੋ ਪਰਿਵਾਰ ਨੇ ਜਿਹੜੇ ਉਹ ਦੋ ਕੀ ਸਗੋਂ ਦੋ ਇਹ ਹੋ ਗਏ, ਇੱਕ ਤੀਜਾ ਪਰਿਵਾਰ, ਉਹ ਤਿੰਨ ਪਰਿਵਾਰ ਖਤਮ ਹੋਣ ਤੇ ਆ ਗਏ। ਤੁਹਾਨੂੰ ਕੀ ਲੱਗਦਾ ਹੈ ਕਿ ਬੱਚੇ ਜਿਹੜੇ ਇਸ ਤਰ੍ਹਾਂ ਦੀਆਂ ਗਲਤੀਆਂ ਕਰਦੇ ਨੇ, ਕਿ ਇਹਦੇ ਨਾਲ ਹੋਰ ਕਿੰਨੇ ਕੁ ਘਰਾਂ ਦਾ ਨੁਕਸਾਨ ਹੈ ਜਿਹੜਾ ਹੋਣਾ ਆ? ਇਸ ਮਾਮਲੇ ਦੇ ਬਾਬਤ ਤੁਹਾਡੇ ਕੀ ਵਿਚਾਰ ਨੇ? ਤੁਸੀਂ ਕਮੈਂਟ ਬਾਕਸ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Awaaz Panjab TV ਦੇ ਨਾਲ। ਸਤਿ ਸ਼੍ਰੀ ਅਕਾਲ।